ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਢੱਡਰੀਆਂ ਵਾਲੇ ਨੂੰ ਲੈ ਕੇ ਬਈ ਜੋ ਇੱਕ ਨਵੇਂ ਚੈਨਲ ਤੋਂ ਇੱਕ ਫਿਰ ਤੋਂ ਵੀਡੀਓ ਆਈ ਹੈ ਸਾਹਮਣੇ, ਨਵੇਂ ਤੋਂ ਨਵੇਂ ਚੈਨਲਾਂ ਤੋਂ, ਜੋ ਵਿੱਚ ਕੁਝ ਕਹੇ ਜੇ ਚੈਨਲ ਆ ਬਈ, ਹਰ ਰੋਜ਼ ਫੇਕ ਖਬਰਾਂ ਵੀ ਆਉਂਦੀਆਂ। ਆਪਾਂ ਸਾਰਾ ਬਈ ਜੋ ਉਹਨਾਂ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ 17 ਤਰੀਕ ਨੂੰ ਸੁਣਵਾਈ ਹੋਈ ਸੀ ਇਹਨਾਂ ਦੀ, ਹਾਲਾਂ ਤੱਕ ਕਿ ਹਜੇ ਕੇਸ ਅੱਧ ਦੇ ਵਿੱਚ ਆ। ਪਹਿਲਾਂ ਆਪਾਂ ਤੁਹਾਨੂੰ ਇਹ ਵੀਡੀਓ ਸੁਣਾਵਾਂਗੇ ਤਾਂ ਫਿਰ ਤੁਹਾਡੇ ਨਾਲ ਅਗਲੇ ਵਿਚਾਰ ਕਰਾਂਗੇ ਸਾਂਝੇ। ਜੋ ਆ ਇਹ ਨਵੇਂ ਚੈਨਲ ਤੋਂ ਆਈ ਹੈ ਵੀਡੀਓ, ਪਹਿਲਾਂ ਆਪਾਂ ਤੁਹਾਨੂੰ ਸੁਣਵਾ ਦਈਏ ਤਾਂ ਫਿਰ ਆਪਾਂ ਅੱਗੇ ਕਰਾਂਗੇ ਗੱਲ।
ਹੋਰ ਬੋਲੋ, ਹੋਰ ਬੋਲੋ, ਹੋਰ ਬੋਲੋ। ਇਹਨਾਂ ਦੀ ਮੱਤ ਮਾਰੀ ਹੋਈ ਜਿਨ੍ਹਾਂ ਦੀਆਂ ਔਰਤਾਂ ਦੀ, ਉਹਨਾਂ ਨੂੰ ਟਿਕਾਣੇ 'ਚ ਲਿਆਓ। ਹੁਣ ਮੈਂ ਦੱਸਿਆ ਸੀ ਤੁਹਾਨੂੰ ਕਿ ਢੱਡਰੀਆਂ ਵਾਲਾ ਇੱਕ ਦਿਨ ਜ਼ਰੂਰ ਅੰਦਰ ਜੇਲ੍ਹ ਵਿੱਚ ਜਾਊਗਾ। ਯਾਦ ਹੈ ਨਾ ਜਦ ਮੈਂ ਕਿਹਾ ਸੀ? ਤੇ ਇਹ ਕਹਿੰਦਾ ਸੀਗਾ ਕੋਈ ਰੇਡੀਓ ਵਾਲਾ ਬਾਸੀ ਸੀ, ਤੇ ਮੈਂ ਇਹਨੂੰ ਕਿਹਾ ਕਿ ਬੇਟੇ, ਬੱਚੇ, ਬਾਸੀ ਤੇਰਾ ਪਿਓ ਆ, ਜਿਹਤੋਂ ਮਾਫੀ ਮੰਗੀ ਸੀ ਰੇਡੀਓ ਤੇ। ਇਹਨੇ ਮੇਰੇ ਤੋਂ ਮਾਫੀ ਮੰਗੀ ਜਦੋਂ ਇਹਨੇ ਕਲਗੀ ਲਾਈ ਸੀ, ਇਹਨੇ ਆਪਣੇ ਕਲਗੀ ਲਾਈ ਸੀ, ਇਹ ਆਪਣੇ ਪੈਰੀਂ ਹੱਥ ਲਵਾਉਂਦਾ ਸੀ ਸੰਗਤ ਤੋਂ। ਇੰਨਾ ਬੇਸ਼ਰਮ ਇਹ ਔਂਤਰਾ ਨਖੱਟੂ ਆ। ਹੁਣ ਇੱਥੇ ਕੇਸ ਚੱਲਦੇ ਨੇ, ਹੁਣ ਇਹ ਜੇਲ੍ਹ ਜਾਊਗਾ, ਇਹਦੇ ਬੇੜੀਆਂ ਲੱਗਣੀਆਂ ਚਾਹੀਦੀਆਂ।
ਸਾਡੇ ਪਿੰਡ ਦੀਆਂ ਬੁੜੀਆਂ ਨੇ ਨਾ, ਉਹਨਾਂ ਦੇ ਜਾ ਕੇ ਖੁੱਲੜੇ ਧੋਂਦੀਆਂ ਨੇ, ਮੈਲ ਵਾਲੇ ਪਾਣੀ ਪੀਂਦੀਆਂ ਨੇ, ਉੱਥੇ ਘਰੇ ਆਪਣਾ ਕੋਈ ਕੰਮ ਨਹੀਂ ਕਰਦੀਆਂ ਇਹ ਜੀ। ਇਹ ਟਰਾਲੀ 'ਚ ਬਹਿ ਨੇ, ਸਿਰਫ ਚੁਗਲੀਆਂ ਵੱਢਦੀਆਂ ਨੇ। ਜਦੋਂ ਆਉਂਦੀਆਂ ਨੇ, ਪੁੱਛੋ ਵੀ ਕੀ ਸੁਣ ਕੇ ਆਈ ਆ, ਉਹ ਇਹਨੂੰ ਕੁੱਖ ਨਹੀਂ ਪਤਾ ਹੁੰਦਾ ਵੀ ਕੀ ਬਾਬੇ ਨੇ ਕਿਹਾ, ਕੀ ਨਹੀਂ ਕਿਹਾ। ਬਸ ਉੱਥੇ ਗੇੜਾ ਕੱਢ ਕੇ ਤੇ ਲੰਗਰ ਛਕ ਕੇ ਤੇ ਮੁੜ ਆਉਂਦੀਆਂ ਨੇ ਬਸ ਜੀ। ਬਾਬਾ ਜੀ, ਬਾਸੀ ਸਾਹਿਬ, ਇਹਨਾਂ ਨੂੰ ਬਸ ਐਂਟਰਟੇਨਮੈਂਟ ਚਾਹੀਦਾ। ਬਸ ਘਰੋਂ ਬਸ ਇਹ ਬਹਾਨਾ ਭਾਲਦੀਆਂ ਨੇ ਕਿ ਕੋਈ ਡੇਰੇ ਤੇ ਜਾਣਾ, ਬਸ ਕਿਤੇ ਅੱਜ ਆਹ ਪ੍ਰੋਗਰਾਮ ਆ, ਕਿਤੇ ਆਹ ਆ। ਘਰੋਂ ਬਸ ਸੱਸ ਨਾਲ ਲੜ ਕੇ ਤੇ ਬਸ ਬਹਿ ਜਾਂਦੀਆਂ ਟਰਾਲੀਆਂ 'ਚ। ਉਹੋ ਜਿਹੇ ਟਰਾਲੀਆਂ ਵਾਲੇ ਜਿਹੜੇ ਇਹਨਾਂ ਨੂੰ ਬਿਠਾ ਕੇ ਲੈ ਜਾਂਦੇ ਨੇ ਵਿਹਲੜ।
ਅੱਛਾ, ਤੁਸੀਂ ਦੱਸੋ ਕਿ ਮੈਂ ਹੈਰਾਨ ਹਾਂ ਕਿ ਇੰਨੇ ਲੋਕ, ਮਿਲੀਅਨ ਲੋਕ ਸੁਣ ਰਹੇ ਆ ਇਸ ਬਾਬੇ ਬਾਰੇ, ਪਤਾ ਨਹੀਂ ਇਹ ਤੋਂ ਡਰਦੇ ਖਰੇ ਆ। ਇਹ ਜਿਹੜਾ ਇਹ ਕੁੱਤਿਆਂ ਨੂੰ ਪੱਪੀਆਂ ਕਰਦਾ ਆ, ਆਹ ਜਿਹੜੇ ਬੰਦਿਆਂ ਵਾਲੇ ਕੰਮ ਕਰਦਾ, ਫਿਰ ਉਹਨਾਂ ਨੂੰ ਇਹ ਉਹਨਾਂ ਨਾਲ ਮੂੰਹ ਦੇ ਨਾਲ ਮੂੰਹ ਲਾ ਕੇ ਉਹਨਾਂ ਨੂੰ ਚੁੰਮੂਗਾ। ਅੱਛਾ, ਫਿਰ ਇਹ ਕੱਪੜੇ ਪਾਉਂਦਾ ਹੈ ਔਰਤਾਂ ਵਾਲੇ, ਫਿਰ ਨਖਰੇ ਕਰਦਾ ਆ, ਸੋ ਫਿਰ ਇਹ ਮਜ਼ਾਕ ਕਰਦਾ ਆ। ਸਰੋਵਰ ਨੂੰ ਇਹ ਸਾਡੇ ਪਵਿੱਤਰ ਸਰੋਵਰ, ਜਿਹੜੀ ਐਸੀ ਜਗ੍ਹਾ ਆ ਜਿੱਥੇ ਅਸੀਂ ਜਲ ਛਕਦੇ ਆ, ਉਹਨੂੰ ਕਹਿੰਦਾ ਕਿ ਟੋਭਾ। ਇੰਨਾ ਹਰਾਮਜ਼ਾਦਾ ਔਂਤਰਾ ਆ ਇਹ। ਕੀ ਜਿਹੜੀਆਂ ਧਾਰਾਂ ਲਾਈਆਂ ਨੇ, ਕੀ ਇਹਨਾਂ ਧਾਰਾਂ
ਤੇ ਕੁੱਤਿਆਂ ਦੇ ਵਿੱਚੋਂ ਮੂੰਹ ਚੁੰਮੀ ਜਾਂਦਾ ਰਹਿੰਦਾ, ਤਾਂ ਵੀ ਬੁੜੀਆਂ ਵਾਲੇ ਕੱਪੜੇ ਪਾਉਂਦਾ, ਬਹੁਤ ਕੁਝ ਕਹਿਤਾ ਇਹ ਚੈਨਲ ਦੇ ਉੱਪਰੋਂ, ਜੋ ਆਪਾਂ ਗੱਲ ਦਾ ਖੁਲਾਸਾ ਕਰਾਂਗੇ। ਇਹ ਚੈਨਲ ਹਾਲਾਂਕਿ ਬਾਹਰ ਦਾ ਗਾ, ਇਹਦਾ ਚੈਨਲ ਦਾ ਨਾਂ ਕੈਨੇਡੀ ਬੀਅਰ ਜੂ, ਇਹਦਾ ਨਾਮ ਹੈ ਜਾਂ ਕੁਝ ਹੈਗਾ, ਕੈਨੇਡੀ ਬੀਅਰ, ਪਤਾ ਨਹੀਂ ਹੈ ਜਾਂ ਕੁਝ ਹੀ ਹੈਗਾ, ਤੇ ਉਹ ਤੁਹਾਨੂੰ ਨਿਕਲ ਹੀ ਜਾਣਾਗਾ ਚੈਨਲ ਦੇ ਉੱਪਰ ਜੋ ਸਰਚ ਕਰੋਗੇ। ਤੇ ਇਹ ਬਈ ਜਿਵੇਂ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਹਰ ਰੋਜ਼ ਆਉਂਦੀਆਂ ਰਹਿੰਦੀਆਂ, ਤੇ ਹਾਲਾਂਕਿ ਹਾਲੇ ਤੱਕ ਕੋਰਟ ਦਾ ਮਾਮਲਾ ਬਈ ਅੱਧ ਦੇ ਵਿੱਚ ਲਟਕਿਆ ਖੜਾ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਉਹਦੇ ਜੋ 17 ਦਸੰਬਰ ਨੂੰ ਤਰੀਕ ਰੱਖੀ ਸੀ ਇਹਨਾਂ ਦੀ ਸੁਣਵਾਈ ਹੋਣ ਜਾ ਰਹੀ ਸੀ, ਉਹਦਾ ਕੋਈ ਹਜੇ ਤੱਕ ਗੱਲ ਦਾ ਖੁਲਾਸਾ ਨਹੀਂ ਹੋਇਆ। ਅਜੇ ਤੱਕ ਵਿੱਚ ਵਿਚਾਲੇ ਲਟਕਿਆ ਖੜਾ ਕੇਸ।
ਤਾਂ ਜਿਵੇਂ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਵੀ ਅਪਡੇਟ ਆਉਂਦੀ ਰਹਿੰਦੀ ਆ ਤੇ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ। ਵਿੱਚ ਕੁਝ ਇਹੋ ਜਿਹੇ ਚੈਨਲ ਆ ਬਾਈ, ਜਿਵੇਂ ਫੇਕ ਖਬਰਾਂ ਹਰ ਰੋਜ਼ ਆਉਂਦੀਆਂ ਹੀ ਰਹਿੰਦੀਆਂ, ਤਾਂ ਆਪਣੇ ਚੈਨਲ ਤੋਂ ਕੋਈ ਫੇਕ ਖਬਰ ਨਹੀਂ ਹੁੰਦੀ। ਆਪਾਂ ਸਬੂਤ ਦੇ ਆਧਾਰ ਤੇ ਬਈ ਤੁਹਾਨੂੰ ਵੀਡੀਓ ਵੀ ਦਿਖਾਉਣੇ ਆ। ਤਾਂ ਜੋ ਪੰਜਾਬ ਦੇ ਵਿੱਚ ਹੁੰਦਾ, ਆਪਾਂ ਹਰ ਖਬਰ ਤੁਹਾਡੇ ਤੱਕ ਪਹੁੰਚਾਉਣੇ ਆ। ਤੇ ਅੱਜ ਦੀ ਇਹੋ ਜੋ ਵੀਡੀਓ ਹੈਗੀ ਇਹ ਢੱਡਰੀਆਂ ਵਾਲੇ ਨੂੰ ਲੈ ਕੇ, ਤਾਂ ਜੋ ਅੱਜ ਦੀ ਵੀਡੀਓ ਆਈ ਹੈ ਸਾਹਮਣੇ, ਉਹ ਗੱਲ ਦਾ ਵੀ ਆਪਾਂ ਤੁਹਾਡੇ ਨਾਲ, ਜਿਵੇਂ ਅੱਜ ਨਿਊ ਚੈਨਲ ਦੀ ਵੀਡੀਓ ਆਈ ਹੈ ਇਹ ਸਾਹਮਣੇ, ਉਹ ਗੱਲ ਦਾ ਸਾਰੀ ਦਾ ਖੁਲਾਸਾ ਕਰਾਂਗੇ। ਜਿਵੇਂ ਹਰ ਰੋਜ਼ ਨਵੇਂ ਤੋਂ ਨਵੇਂ ਆਰੋਪ ਲੱਗਦੇ ਆਏ ਆ। ਹਾਲਾਂਕਿ ਜੋ 2012 ਦਾ ਕੇਸ, ਜੋ ਇੱਕ ਕੁੜੀ ਨੇ ਦਰਬਾਰ ਦੇ ਸਾਹਮਣੇ ਆ ਕੇ ਆਪਣੀ ਜਾਨ ਦਿੱਤੀ ਗਈ ਸੀ ਜ਼ਹਿਰ ਖਾ ਕੇ, ਤੇ ਉਹ ਕੇਸ ਹਾਲਾਂਕਿ ਪੁਰਾਣਾ ਗਾ, ਪਰ ਇਹ ਦੁਬਾਰਾ ਇਹਦੇ ਉੱਪਰ ਕੇਸ ਓਪਨ ਕਰ ਦਿੱਤਾ ਗਿਆ। ਇਹਦੇ ਉੱਪਰ ਜਿਵੇਂ ਆਪਾਂ ਕਹਿ ਦਈਏ ਜੋ 2012 ਦਾ ਉਹ ਮਾਮਲੇ ਨੂੰ ਸਾਰੇ ਹੀ ਜਾਣਦੇ ਆ ਆਪਾਂ ਵੀ, ਹਾਲਾਂਕਿ ਅਜੇ ਕੋਰਟ ਬੰਨੀਓ ਬਈ ਚੱਲੀ ਜਾਂਦੀ ਹੈ, ਇਨਕੁਆਇਰੀ ਜਾਰੀ ਹੈ ਉੱਧਰੋਂ ਵੀ, ਪਰ ਜਿਹੜੇ ਹਿਸਾਬ ਨਾਲ ਇਹਦੇ ਮਗਰ ਸੰਗਤ ਕਰੋੜਾਂ ਦੀ ਗਿਣਤੀ ਦੇ ਵਿੱਚ ਜੁੜੇ ਹੋਏ ਆ ਲੋਕ, ਆਪਾਂ ਤਾਂ ਨਹੀਂ ਕਹਿ ਸਕਦੇ, ਕਿਸੇ ਨੂੰ ਗਲਤ ਨਹੀਂ ਠਹਿਰਾ ਸਕਦੇ। ਆਪਦੇ ਚੈਨਲ ਤੋਂ ਨਹੀਂ ਆਪਾਂ ਗਲਤ ਨਿਊਜ਼ ਨਹੀਂ ਪਾਉਣੀ ਚਾਹੀਦੀ, ਆਪਾਂ ਤਾਂ ਇਹ ਕਵਾਂਗੇ, ਕਿਉਂਕਿ ਇਨਸਾਨ ਹੋਣ ਦੇ ਨਾਤੇ ਯਾਰ ਜੋ ਚੱਲ ਉਹਦੇ ਉੱਪਰ ਕਹਿੰਦੇ ਆਪਾਂ ਧਾਰਾ ਲੱਗੀ, ਉਹ ਤਾਂ ਸਬੂਤਾਂ ਦੇ ਆਧਾਰ ਤੇ ਕੋਰਟ ਫੈਸਲਾ ਕਰੂਗਾ, ਨਾ ਕਿ ਆਪਾਂ। ਉਹ ਤਾਂ ਕਾਗਜ਼ ਦੱਸਣਗੇ, ਕੋਰਟ ਦੱਸੂਗਾ, ਜੋ ਉਹਨਾਂ ਉੱਪਰ ਧਾਰਾ ਲੱਗੂ ਉਹ ਦੱਸੂ। ਤਾਂ ਆਪਾਂ ਇਹੀ ਕਹਿਣਾ ਚਾਹੁੰਦੇ ਆ ਆਪਦੇ ਕੋਲੋਂ ਬਈ, ਜਿਵੇਂ ਹਰ ਰੋਜ਼ ਨਵੇਂ ਤੋਂ ਨਵੇਂ ਚੈਨਲ ਤੋਂ ਕੋਈ ਨਾ ਕੋਈ ਫੇਕ ਖਬਰ ਆਉਂਦੀਆਂ ਰਹਿੰਦੀਆਂ, ਆਪਣੇ ਚੈਨਲ ਤੇ ਬਈ ਜੋ ਆਪਾਂ ਸਬੂਤ ਦੇ ਆਧਾਰ ਤੇ ਗੱਲ ਕਰਦੇ ਆ, ਕਿਸੇ ਦੇ ਉੱਪਰ ਇਲਜ਼ਾਮ ਲਾਉਣੇ ਵੀ ਗਲਤ ਆ, ਕਿਉਂਕਿ ਕਿਸੇ ਨੂੰ ਯਾਰ ਗਲਤ ਸਾਬਤ ਕਰਨਾ ਉਹ ਤਾਂ ਆਪਣੇ ਵਾਸਤੇ ਵੀ ਗਲਤ ਗੱਲ ਆ, ਕਿਉਂਕਿ ਵਿਊ ਲੈਣ ਵਾਸਤੇ, ਫੇਮ ਲੈਣ ਵਾਸਤੇ ਕਿਸੇ ਨੂੰ ਗਲਤ ਨਾ ਠਹਿਰਾਓ, ਕਿਉਂਕਿ ਉਹਦੇ ਨਾਲ ਲੱਖਾਂ ਦੀ ਗਿਣਤੀ 'ਚ ਲੋਕ ਜੁੜੇ ਹੋਏ ਆ। ਪਰਮਾਤਮਾ ਦਾ ਨਾਮ ਹਰ ਰੋਜ਼ ਗੁਣਗਾਨ ਚੱਲਦਾ, ਤਾਂ ਉਹਦੇ ਜਿਹੜੇ ਹਿਸਾਬ ਨਾਲ ਆਪਾਂ ਕਹਿ ਦਈਏ, ਲੋਕ ਕਹਿੰਦੇ ਆ ਵੀ ਡੇਰੇ ਵਿੱਚ ਨਹੀਂ ਹੈਗਾ ਬਾਬਾ, ਉਹਦੇ ਚੈਨਲ ਤੋਂ ਹਰ ਰੋਜ਼ ਇੱਕ ਵੀਡੀਓ ਅਪਲੋਡ ਹੁੰਦੀ ਹੈ, ਉਹ ਅਸੀਂ ਵੀ ਦੇਖਦੇ ਆ। ਜੋ ਹਰ ਰੋਜ਼ ਪਰਮਾਤਮਾ ਦਾ ਨਾਮ ਲੈਂਦਾ, ਗੁਰਬਾਣੀ ਉੱਥੇ ਸੁਣਾਉਂਦੇ ਆ, ਸੰਗਤ ਹਰ ਰੋਜ਼ ਪਹੁੰਚਦੀ ਆ ਉੱਥੇ, ਤਾਂ ਜੋ ਪਰਮਾਤਮਾ ਦਾ ਨਾਮ ਲੈਂਦੇ, ਹਰ ਰੋਜ਼ ਗੁਣਗਾਨ ਚੱਲਦਾ, ਤਾਂ ਜੋ ਕੀਰਤਨ ਚੱਲਦਾ ਉੱਥੇ, ਤਾਂ ਉਹ ਬਈ ਲੱਖਾਂ ਕਰੋੜਾਂ ਦੀ ਗਿਣਤੀ 'ਚ ਉੱਥੇ ਲੋਕ ਪਹੁੰਚਦੇ ਆ। ਬਹੁਤ ਲੋਕ ਫੋਲੋ ਕਰਦੇ ਆ ਇਹਨਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵੀ ਦੇਖਦੇ ਆ ਇਹਨਾਂ ਨੂੰ। ਉਹ ਦੇਖਦੇ ਕਿਉਂ ਆ? ਜੇ ਹੁਣ ਚੰਗੀਆਂ ਗੱਲਾਂ ਕਰਦਾ ਤਾਂ ਬਈ ਕੁਝ ਕੁ ਵਿੱਚ ਲੋਕ ਹੁੰਦੇ ਵੀ ਆ, ਚਲੋ ਮੰਨਦੇ ਆ, ਵਿੱਚ ਮਾੜੇ ਚੰਗੇ ਸਾਰੇ ਹੈਗੇ, ਪਰ ਆਪਾਂ ਨੂੰ ਹਾਲਾਂਕਿ ਆਪਦੇ ਚੈਨਲ ਤੋਂ ਆਪਾਂ ਗਲਤ ਖਬਰ ਨਹੀਂ ਪਾ ਸਕਦੇ, ਕਿਉਂਕਿ ਯਾਰ ਇਹਨੇ ਦੇਸ਼ਾਂ ਵਿਦੇਸ਼ਾਂ 'ਚ ਜਾਣਾ ਹੁੰਦਾ, ਕਿਸੇ ਵਾਸਤੇ ਆਪਾਂ ਗਲਤ ਨਹੀਂ ਕਹਿ ਸਕਦੇ। ਜੇ ਮੈਂ ਹੁਣ ਇਹਨੇ ਖਾਸ ਵੱਡੀ ਗੱਲ ਇੱਕ ਇਹ ਹੈਗੀ, ਕੰਨਿਆਂ ਦੇ ਬਹੁਤ ਵਿਆਹ ਕਰਦਾ ਇਹ, ਕੁੜੀਆਂ ਦੇ, ਜਿਹੜਾ ਕਿ ਬਾਹਲਾ ਵੱਡਾ ਪੁੰਨ ਹੁੰਦਾ, ਆਪਦੇ ਕੋਲੋਂ ਖਰਚਾ ਕਰਕੇ। ਵੱਡੀ ਗੱਲ ਇਹ ਆ ਵੀ 21-21 ਜੋੜਾਂ ਦੇ ਵਿਆਹ ਕਰਨੇ ਬਹੁਤ ਵੱਡੀ ਗੱਲ ਹੈ ਇਹਦੇ ਵਿੱਚ। ਤਾਂ ਕਿਸੇ ਨੂੰ ਗਲਤ ਠਹਿਰਾਉਣਾ ਗਲਤ ਗੱਲ ਆ।
ਤਾਂ ਕਰਕੇ ਆਪਣੇ ਚੈਨਲ ਤੇ ਜੋ ਆਪਣੇ ਪੰਜਾਬ 'ਚ ਕੋਈ ਵੀ ਨਿਊ ਅਪਡੇਟ ਆਉਂਦੀ, ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ। ਤਾਂ ਜਿਵੇਂ ਕਿ ਕੱਲ ਮੈਂ ਡੱਲੇਵਾਲ ਨੂੰ ਲੈ ਕੇ ਆਪਣੀ, ਜਿਵੇਂ ਉਹਨਾਂ ਦਾ ਕੱਲ ਸਾਹ ਰੁਕ ਗਿਆ ਸੀ, ਜੋ ਇੱਕ ਬਜ਼ੁਰਗ 75 ਸਾਲ ਦਾ, ਉਹ ਸਾਰਿਆਂ ਨੂੰ ਪਤਾ ਆਪਾਂ ਨੂੰ ਖਨੌਰੀ ਬਾਰਡਰ ਤੇ। ਤੇ ਇਹ ਆਪਾਂ ਨੂੰ ਪਤਾ ਵੀ ਇਹਨਾਂ ਕਿਸਾਨ ਅੰਦੋਲਨ ਵੀ ਚੱਲੀ ਜਾਂਦਾ, ਉਹ ਖਬਰ ਵੀ ਮੈਂ ਪਾਈ ਸੀ। ਜੋ ਪੰਜਾਬ 'ਚ ਹੁੰਦੀ ਹੈ, ਮੈਂ ਤੁਹਾਡੇ ਤੱਕ ਉਹ ਖਬਰ ਲੈ ਕੇ ਆਉਣਾ, ਨਾ ਕੋਈ ਫੇਕ ਖਬਰ ਆਪਣੇ ਚੈਨਲ ਤੇ ਤੁਹਾਨੂੰ ਕੋਈ ਨਹੀਂ ਮਿਲਣੀ, ਕਿਉਂਕਿ ਯਾਰ ਆਪਾਂ ਜੋ ਵੀ ਸਬੂਤ ਦੇ ਆਧਾਰ ਤੇ ਆਪਣਾ ਇਹ ਦੇਸ਼ਾਂ ਵਿਦੇਸ਼ਾਂ 'ਚ ਜਾਣੀ ਹੁੰਦੀ ਹੈ ਵੀਡੀਓ। ਫੇਕ ਪਾ ਕੇ ਗਲਤ ਫੇਮ ਲੈਣੀ, ਇਹ ਬਹੁਤ ਗਲਤ ਆ। ਹੁਣ ਇੰਨੀ ਕੁ ਅਪੀਲ ਆਪਣੇ ਭਰਾਵਾਂ ਨੂੰ, ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਾਂ ਪੰਜਾਬ ਨੂੰ ਜਾਗਰਤ ਕਰਦੇ ਆ। ਜੋ ਪੰਜਾਬ 'ਚ ਹੁੰਦਾ ਉਹ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਣੇ ਆ, ਕਿਉਂਕਿ ਫੇਕ ਆਪਣੇ ਚੈਨਲ ਤੇ ਕੋਈ ਆਪਾਂ ਵੀਡੀਓ ਨਹੀਂ ਪਾਉਂਦੇ। ਤੇ ਆਪਣਾ ਤੁਹਾਡੇ ਵਾਸਤੇ ਬਈ ਚੈਨਲ ਇਹ ਚਲਾਇਆ ਹੋਇਆ, ਜਿੱਥੋਂ ਕਿ ਵੀ ਵੀਡੀਓ ਜਾਂਦੀ ਆ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਪੰਜਾਬ ਨੂੰ ਜਾਗਰਤ ਕਰਦੇ ਆ, ਨਾ ਕੋਈ ਆਪਣੇ ਆਮ ਵੀਡੀਓ ਨਹੀਂ ਹੁੰਦੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਆ, ਧੰਨਵਾਦ।